ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਆਪਣੇ ਫੇਸਬੁੱਕ ਤੇ YouTube channel Inder Bega ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਸ਼ੂ ਮੰਡੀ, ਮੌੜ ਮੰਡੀ ਤੋਂ ਵੀਡੀਓ ਬਣਾ ਰਹੇ ਹਾਂ ਬਾਈ। ਵੀਡੀਓ ਦੇ ਵਿੱਚ ਦੇਖੋ, ਕਾਟੂ ਮਾਲ ਦੇ ਵਿੱਚ ਬਾਈ ਅੱਜ ਨਿਰੀਆਂ ਹੀ ਝੋਟੀਆਂ ਤੇ ਮੱਝਾਂ ਖੜੀਆਂ। ਇੰਨੀਆਂ ਤਾਂ ਮੈਨੂੰ ਲੱਗਦਾ ਕਿਸੇ ਵਾਰ ਵੀ ਆਪਾਂ ਦੇਖੀਆਂ ਨਹੀਂ ਹੋਣੀਆਂ, ਇੰਨੀਆਂ ਝੋਟੀਆਂ, ਇੰਨੀਆਂ ਮੱਝਾਂ ਕੱਟਣ ਵਾਲਿਆਂ ਦੇ ਹਵਾਲੇ ਆਪਾਂ ਕਰ ਰਹੇ ਹਾਂਗੇ। ਪੰਜ ਛੇ ਇੱਧਰ ਖੜੀਆਂ ਬਈ, ਪੰਜ ਛੇ ਇੱਧਰ ਖੜੀਆਂ ਤੇ 18 ਤੋਂ 20 ਝੋਟੀਆਂ ਇੱਧਰ ਖੜੀਆਂ, ਕੁਛ ਉੱਪਰ ਖੜੀਆਂ ਨੇ, ਕੁਛ ਆ ਇੱਧਰ ਖੜੀਆਂ ਬਈ। ਕਿੰਨੀਆਂ ਚੰਗੀਆਂ ਮੱਝਾਂ ਤੇ ਝੋਟੀਆਂ ਜਿਹੜੀਆਂ ਬਈ ਕੱਟਣ ਵਾਲੇ ਕੋਲ ਖੜੀਆਂ ਨੇ। ਕੁਛ ਇੱਧਰ ਵੀਰ ਲਈ ਖੜੇ ਆ, ਇਹ ਕਹਿੰਦੇ ਬਈ ਆਪਾਂ ਕੱਟਣ ਵਾਲਿਆਂ ਨੂੰ ਨਹੀਂ ਦੇਣੀਆਂ ਹੈਗੀਆਂ ਤੇ ਇਹ ਆਪਾਂ ਕਿਸੇ ਨੂੰ ਘਰੇ ਰੱਖਣ ਵਾਲਿਆਂ ਨੂੰ ਦੇਣੀਆਂ ਹੈਗੀਆਂ ਗੇ। ਵੱਡੇ ਦਿਲ ਨੇ ਕੋਈ ਜ਼ਿਮੀਂਦਾਰ ਭਰਾਵਾਂ ਦੇ, ਕਹਿੰਦੇ ਵੀ ਆਪਾਂ ਘੱਟ ਪੈਸੇ ਕਮਾ ਲਾਂਗੇ ਪਰ ਕੱਟਣ ਵਾਲਿਆਂ ਨੂੰ ਨਹੀਂ ਦੇਣੀ। ਆ ਵੀ ਚੈੱਕ ਕਰੋ ਬਈ ਇੱਧਰ ਕਿੰਨਾ ਇਕੱਠ ਆ ਜ਼ਿਮੀਂਦਾਰ ਭਰਾਵਾਂ ਦੇ ਵਿੱਚ। ਲੈਣ ਵਾਲੇ ਵੀ ਬਹੁਤ ਆ, ਪਰ ਇਹ ਦਿੰਦੇ ਘੱਟ ਨੇ ਬਈ, ਕਿ ਆਪਾਂ ਤੋਂ ਉਹਨਾਂ ਮੁੱਲ ਲੱਗਦਾ ਨਹੀਂ ਹੈਗਾ।